ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਜ਼ਿੰਮੇਵਾਰੀ ਤੋਂ ਅਸਤੀਫਾ ਦਿੱਤਾ ਔਰ ਮੈਂ ਇਹ ਸਮਝਦਾ ਕਿ ਜਿਸ ਤਰ੍ਹਾਂ ਦੀ ਗਲਤੀ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਤੋੜ ਕੇ ਕੀਤੀ ਸੀ, ਉਸੇ ਤਰ੍ਹਾਂ ਦੀ ਗੁਸਤਾਖੀ ਇਹ ਕਰ ਗਏ ਸੁਖਬੀਰ ਸਿੰਘ ਬਾਦਲ, ਕਿਉਂਕਿ ਅਕਾਲੀ ਦਲ ਜਿਹੜਾ ਇਸ ਸਮੇਂ ਆ, ਇੱਕ ਤਾਂ ਤੁਸੀਂ ਇਹ ਪਹਿਲਾਂ ਰਿਜ਼ਾਈਨ ਕਰਦੇ ਤਾਂ ਅੱਛਾ ਸੀ, ਹੁਣ ਉਹਦੇ ਦੋ ਪਾਰਟ ਵੀ ਹੋ ਗਏ, ਇੱਕ ਬੜਾ ਹਿੱਸਾ ਟੁੱਟ ਕੇ ਸੁਧਾਰ ਲਹਿਰ ਦੇ ਰੂਪ 'ਚ ਹੋ ਗਿਆ। ਤੇ ਹੁਣ ਕੀ ਹੋਏਗਾ ਇਸ ਤੋਂ ਬਾਅਦ ਕਿ ਇਹ ਆਪਣੇ ਪ੍ਰਭਾਵ ਨਾਲ, ਜਿੱਥੋਂ ਤੱਕ ਮੈਨੂੰ ਲੱਗਦਾ ਕਿ ਆਪਣਾ ਅਸਤੀਫਾ ਕਾਰਜ ਸਮਿਤੀ ਇਹਨਾਂ ਦੀ ਹੈ, ਉਸ ਤੋਂ ਰੱਦ ਕਰਵਾਉਣਗੇ। ਜੇ ਉਹ ਰੱਦ ਕਰਵਾ ਲਿਆ ਤਾਂ ਹੋਰ ਬੁਰਾ ਹੋਏਗਾ, ਕਿਉਂਕਿ ਇੱਕ ਤਾਂ ਪਹਿਲਾਂ ਤਾਂ ਉਹ ਕਹਿੰਦੇ ਆ ਨਾ, ਖਸਮ ਕਰਨਾ ਬੁਰਾ, ਫਿਰ ਕਰਕੇ ਛੱਡਣਾ ਬੁਰਾ, ਤੇ ਇਹਦੇ 'ਚ ਬਹੁਤ ਮੰਦਭਾਗੀ ਗੱਲ ਹੋ ਜਾਣੀ ਆ। ਤੇ ਇਹ ਸੁਖਬੀਰ ਸਿੰਘ ਬਾਦਲ ਨੂੰ ਦੇਖਣਾ ਪੈਣਾ ਕਿ ਇਸ ਨੂੰ ਅੱਗੇ ਬੜੀ ਸੂਝ-ਬੂਝ ਨਾਲ ਚਲਾਉਣਾ ਪੈਣਾ ਔਰ ਜ਼ਿੰਮੇਵਾਰੀ ਵੀ ਐਸੇ ਵਿਅਕਤੀ ਨੂੰ ਦੇਣੀ ਪੈਣੀ ਹੈ ਜੋ ਬਾਦਲ ਸਾਹਿਬ ਦਾ ਆਪਣਾ ਹੋਵੇ, ਕਿਉਂਕਿ ਅਕਾਲੀ ਦਲ ਨੂੰ ਚਲਾਉਣ ਵਾਲਾ ਕੋਈ ਵੀ ਵਿਅਕਤੀ ਇਸ ਤਰ੍ਹਾਂ ਦਾ ਨਹੀਂ ਹੈਗਾ ਕਿ ਜਿਹੜਾ ਇਸ ਨੂੰ ਚਲਾ ਸਕਦਾ ਹੋਵੇ ਇਸ ਵੇਲੇ। ਉਹ ਮੇਰਾ ਖਿਆਲ ਆ ਬਈ ਇਸ ਟਾਈਮ ਇੰਨੀ ਮਜ਼ਬੂਤੀ 'ਚ ਕੋਈ ਨਹੀਂ ਹੈ, ਕਿਉਂਕਿ ਇਹਦੇ ਲਈ ਪੈਸਾ ਵੀ ਬਹੁਤ ਚਾਹੀਦਾ ਹੁੰਦਾ ਇੱਕ ਪਾਰਟੀ ਨੂੰ ਚਲਾਉਣ ਲਈ, ਇੱਕ ਰੁਤਬਾ ਵੀ ਚਾਹੀਦਾ ਹੈ, ਡਿਪਟੀ ਸੀ ਐਮ ਵੀ ਰਹੇ ਨੇ। ਤੇ ਮੈਂ ਮੈਂ ਸਮਝਦਾ ਕਿ ਅਕਾਲੀ ਦਲ ਦੇ ਲਈ ਹੋਰ ਬੁਰਾ ਸਮਾਂ ਸ਼ੁਰੂ ਹੋ ਗਿਆ, ਜਿਸ ਦੇ ਜੋ ਪੰਜਾਬ ਦੇ ਅੰਦਰ ਇੱਕ ਐਸੀ ਯੂਥ ਆ ਇੱਕ ਪਰਸੈਂਟ ਦੇ ਆਸ-ਪਾਸ ਆ, ਜਿਹੜੀ ਕਿ ਜਾਂ ਤਾਂ ਉਹ ਅੰਮ੍ਰਿਤਪਾਲ ਨਾਲ ਲੱਗ ਜਾਂਦੇ ਆ, ਜਾਂ ਭਿੰਡਰਾਂ ਵਾਲੇ ਨਾਲ ਲੱਗ ਜਾਂਦੇ ਆ, ਜਾਂ ਉਹ ਹੋਰ ਵੀ ਇਹੋ ਜਿਹੇ ਲੋਕਾਂ ਨਾਲ, ਕੋਈ I S I ਨਾਲ ਔਰ ਕੋਈ ਗੁਰਪਤਵੰਤ ਪੰਨੂ ਨਾਲ, ਤੇ ਇਸ ਤਰ੍ਹਾਂ ਰਸਤਾ ਭਟਕ ਜਾਂਦੇ ਆ। ਸਿਰਫ ਸ਼੍ਰੋਮਣੀ ਅਕਾਲੀ ਦਲ ਹੀ ਇੱਕ ਐਸੀ ਜਮਾਤ ਆ ਜਿਹੜੀ ਉਹਨਾਂ ਨੂੰ ਸਿੱਧੇ ਰਸਤੇ ਤੇ ਲਿਆ ਸਕਦੀ ਹੈ ਔਰ ਉਹਨਾਂ ਨੂੰ ਸਹੀ ਦਿਸ਼ਾ ਦੇ ਸਕਦੀ ਹੈ। ਇਸ ਲਈ ਅਕਾਲੀ ਦਲ ਦਾ ਐਗਜ਼ਿਸਟੈਂਸ ਰਹਿਣਾ ਔਰ ਸਵਸਥ ਰਹਿਣਾ, ਹੈਲਦੀ ਰਹਿਣਾ ਬਹੁਤ ਜ਼ਰੂਰੀ ਹੈ ਪੰਜਾਬ ਦੇ ਲਈ ਵੀ, ਤੇ ਇਹ ਜ਼ਰੂਰਤ ਹੈ ਪੰਜਾਬ ਦੀ।
प्रॉपर्टी बेचने और खरीदने के लिए संपर्क करें फेयर डील प्रॉपर्टीज।